ਮਾਰਤਾ, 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 ਸੋਹਣੀ ਬੋਡੀ ਕਰਕੇ ਨੌਜਵਾਨ ਮੁੰਡਾ ਮਾਰਤਾ, ਜਿਮ ਦਾ ਟ੍ਰੇਨਰ ਮਾਰਤਾ। ਘਟਨਾ ਹੋਈ ਹੈ ਪੰਜਾਬ ਦੇ ਨਾਭਾ 'ਚ।
ਵਗੈਰਾ ਇਕੱਠੇ ਕਰਦੇ ਤੇ ਮੇਰੇ ਘਰ ਵਾਲੇ ਦੀ ਬਾਡੀ ਬਹੁਤ ਸੋਹਣੀ ਸੀ।
ਤੁਸੀਂ ਸੁਣਿਆ, ਇੱਕ ਪਤਨੀ ਕਹਿ ਰਹੀ ਹੈ ਕਿ ਉਸਦੇ ਘਰ ਵਾਲੇ ਦੀ ਬੋਡੀ ਤੋਂ ਜਲਦੇ ਸੀ ਜਿਮ ਕਰਨ ਵਾਲੇ, ਯਾਨੀ ਕਿ ਬਾਡੀ ਬਿਲਡਰ ਘਰ ਵਾਲਾ ਜਿਮ 'ਚ ਟ੍ਰੇਨਰ ਸੀ। ਉਸ ਦੇ ਨਾਲ ਹੋਰ ਵੀ ਮੁੰਡੇ ਜਿਮ ਲਾਉਣ ਆਉਂਦੇ ਸੀ, ਪਰ ਉਸ ਦੇ ਕੋਲੋਂ ਜੈਲਸ ਕਰਦੇ ਸੀ। ਪਰ ਕੀ ਚੰਗੀ ਬੋਡੀ ਬਣਾਉਣਾ ਕਿਸੇ ਦੀ ਜਾਨ ਲੈਣ ਦੀ ਵਜ੍ਹਾ ਹੋ ਸਕਦਾ ਹੈ? ਇਸ ਦਾ ਜਵਾਬ ਅਸੀਂ ਤਾਂ ਨਾ ਚ ਹੀ ਦੇਵਾਂਗੇ, ਪਰ ਇਸ ਪਰਿਵਾਰ ਨੇ ਸਿੱਧੇ ਤੌਰ ਤੇ ਇਲਜ਼ਾਮ ਲਾਏ ਨੇ ਕਿ ਕੁਝ ਨੌਜਵਾਨਾਂ ਨੇ ਉਹਨਾਂ ਦੇ ਪੁੱਤ ਨੂੰ ਇਸ ਲਈ ਮਾਰ ਦਿੱਤਾ ਕਿਉਂਕਿ ਉਸ ਦੀ ਬਾਡੀ ਬਹੁਤ ਸ਼ਾਨਦਾਰ ਸੀ। ਉਸ ਦੀ ਵਧੀਆ ਬਾਡੀ ਤੋਂ ਨੌਜਵਾਨ ਜੈਲਸ ਫੀਲ ਕਰਦੇ ਸੀ। ਇਸੇ ਜੈਲਸੀ ਕਰਕੇ ਉਹਨਾਂ ਨੇ ਲੈ ਲਈ ਇਸ ਨੌਜਵਾਨ ਦੀ ਜਾਨ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਇਹ ਪੂਰਾ ਮਾਮਲਾ। DainikMail Punjabi TV ਦੇ ਲਈ ਨਾਭਾ ਤੋਂ ਅਮਨ ਤੱਗੜ ਦੀ ਰਿਪੋਰਟ।
ਮੈਂ ਉਹਨਾਂ ਦੀ ਵਾਈਫ ਹਾਂ। ਜਿਹੜਾ ਜੌਨੀ ਵਾਲਾ ਤਨੋਆ, ਉਹਨੂੰ ਲਿਜਾ ਕੇ ਯਾਰ ਮਾਰ ਕਰੀ। ਉਹਦੇ ਨਾਲ ਚਾਰ ਪੰਜ ਬੰਦੇ ਹੋਰ ਸੀ, ਸੋਨੀ ਖੇੜੀ ਦਾ ਇੱਕ ਉਹ ਮੁੰਡਾ ਹੈਰੀ, ਅਰਜਿੰਦਰ, ਸਿਕੰਦਰ, ਇਹ ਸਾਰੇ ਨੇ ਰਲ ਕੇ ਮਿਲ ਕੇ, ਹਾਂ ਡੁੱਲੀ ਵੀ ਤੀ।
ਹੈਰੀ,
ਇਹਨਾਂ ਨੇ
ਇਹ ਪਹਿਲਾਂ ਇਹਨਾਂ ਦੇ ਦੋਸਤ ਸੀ ਮੁੰਡੇ ਦੇ?
ਹਾਂਜੀ ਹਾਂਜੀ।
ਜਿੰਮ ਵਗੈਰਾ ਇਕੱਠੇ ਕਰਦੇ ਤੇ ਮੇਰੇ ਘਰ ਵਾਲੇ ਦੀ ਬਾਡੀ ਬਹੁਤ ਸੋਹਣੀ ਸੀ, ਬਹੁਤ ਸੋਹਣਾ ਸੀ। ਇਹਨਾਂ ਨੇ ਕੱਲਾ ਟੱਕਰ ਕੇ ਸਿਰ ਸਿਰ ਭੰਨਿਆ।
ਇਹ ਲੜਾਈ ਦਾ ਕਾਰਨ ਕੀ
ਨਾ ਜੀ, ਸਾਨੂੰ ਨਹੀਂ ਪਤਾ ਬਸ।
ਪੁੱਛਦਾ ਨਹੀਂ
ਸੀਗਾ?
ਹਾਂਜੀ।
ਕਿੱਥੇ ਸੀਗਾ ਜੀ?
ਅਮਰ ਜੀ ਪਟਿਆਲਾ, ਪਹਿਲਾਂ ਰਜਿੰਦਰਾ ਚ, ਪਹਿਲਾਂ ਨਾਭੇ ਉਰੇ, ਫਿਰ ਰਜਿੰਦਰਾ ਚ ਲਗਾਏ ਜੀ। ਰਜਿੰਦਰਾ ਚੋਂ ਅਮਰ ਚ ਰੱਖਿਆ 8-10 ਦਿਨ, ਕੋਈ ਰਿਸਪੌਂਸ ਨਹੀਂ, ਕੁਛ ਨਹੀਂ। ਉਹਨੇ ਬੋਲ ਕੇ ਉਂਗਲ ਵੀ ਨਹੀਂ ਹਿਲਾਈ, ਹੋਈ ਜਾਣ ਦੇ ਗਿਆ।
ਤੁਹਾਡੀ ਲਾਸਟ ਕਦੋਂ ਗੱਲ ਹੋਈ ਆ?
ਮੇਰੀ ਸਵੇਰੇ ਗੱਲ ਹੋਈ ਹੈ ਜੀ, ਮੈਂ ਘਰੇ ਆ ਰਿਹਾ ਵੀ ਮੋਟੋ ਮੇਰੀ, ਮੈਂ ਇੱਥੇ ਆ ਕੇ ਗੱਲ ਕਰੂ। ਘਰੇ ਰੋਟੀ ਖਾ ਕੇ ਗਿਆ, ਕੁਝ ਨਹੀਂ ਜੀ, ਜਿੰਮ ਵਗੈਰਾ ਕਰਦਾ ਸੀ।
ਜਿੰਮ
ਹਾਂਜੀ, ਕੋਈ ਹੋਰ ਕੋਈ ਰੰਜ ਸੀ ਜੀ, ਇਨਸਾਫ ਮੰਗਦੇ ਆ, ਜਿਵੇਂ ਸਾਡੇ ਘਰ ਉਜਾੜੇ ਨੇ, ਜਿਵੇਂ ਅਸੀਂ ਉਜੜਿਆ।
ਤੁਸੀਂ ਕੀ ਮੰਗ ਕਰਦੇ ਹੋ? ਕਿ ਉਮਰ ਕਿੰਨੀ ਕੁ ਸੀ ਇਹਦੀ ਮੁੰਡੇ ਦੀ?
26 ਸਾਲ ਦੀ ਜੀ, 25-26 ਸਾਲ ਉਮਰ ਆ, ਕੋਈ ਜ਼ਿਆਦਾ ਨਹੀਂ ਸਰ।
ਠੀਕ ਹੈ।
ਹਾਂ, ਮੈਂ ਉਹਦੀ ਭੈਣ ਆ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਾਹੀ ਆ।
ਇਹ ਕਦੋਂ ਹੋਇਆ ਜਿਹੜਾ ਲੜਾਈ?
10 ਤਰੀਕ ਨੂੰ।
ਅੱਛਾ ਜੀ, ਕਾਰਨ ਕੀ ਹੋਇਆ ਪਤਾ ਲੱਗਿਆ ਤੁਹਾਡੇ ਨਾਲ ਕੋਈ ਦੱਸਿਆ ਹੋਣਾ?
ਉਹਦੇ ਨਾਲ ਖਾਰ ਖਾਂਦਾ ਸੀਗਾ, ਉਹਨੂੰ ਕੋਈ ਪੁੱਛਦਾ ਨਹੀਂ ਸੀਗਾ। ਮੇਰੇ ਭਾਈ ਨੂੰ ਪੁੱਛਦੇ ਸੀ। ਹੁਣ ਟੂਰਨਾਮੈਂਟ ਹੋਇਆ ਸੀਗਾ ਉੱਥੇ, ਉਹ ਮੁੰਡੇ ਨੂੰ ਕੋਈ ਨਹੀਂ ਪੁੱਛ ਰਿਹਾ ਸੀਗਾ, ਬਸ ਉਹਦੇ ਕੋਲ ਉੱਠ ਕੇ ਗਿਆ, ਪ੍ਰੀਤੀ ਨੂੰ ਉਠਾ ਕੇ ਲੈ ਕੇ ਗਏ ਨੇ, ਉਹਦੇ ਕੋਲੇ ਬੈਠਾ ਸੀਗਾ, ਫੋਟੋਆਂ ਕਰਾ ਰਿਹਾ ਸੀ। ਉਹ ਬੁਰਾ ਮੰਨ ਕੇ ਉਹ ਇਕੱਲਾ ਹੀ ਵਗ ਗਿਆ ਸੀ ਫਿਰ ਘਰੇ।
ਮੂੰਹ ਬਣਾ ਕੇ ਵੜ ਗਿਆ ਸੀ ਵੀ ਇਹਨੂੰ ਪੁੱਛਦੇ ਨੇ, ਮੈਨੂੰ ਕੋਈ ਨਹੀਂ ਪੁੱਛਦਾ।
ਕੌਣ ਚਲ ਗਿਆ ਸੀ? ਅੱਛਾ, ਉਹ ਧਨੋਆ ਜਿਹਦਾ ਤੁਸੀਂ ਨਾਮ ਲੈ ਰਹੇ ਹੋ ਬਲਵਿੰਦਰ ਦਾ, ਇਹ ਉਹ ਜਿੰਮ 'ਚ ਨਾਲ ਹੁੰਦਾ ਸੀ?
ਬਲਵਿੰਦਰ। ਹਾਂਜੀ ਹਾਂਜੀ।
ਹਾਂ,
24 ਘੰਟੇ ਨਾਲ ਹੁੰਦਾ ਸੀ।
ਇਹ ਵੀ ਟ੍ਰੇਨਰ ਸੀਗਾ?
ਨਹੀਂ ਜੀ,
ਨਹੀਂ,
ਹਾਂਜੀ, ਇਹ ਕੌਣ ਸੀਗਾ?
ਨਾ, ਇਹ ਨਹੀਂ ਸੀ,
ਇਹ ਵੀ ਐਸੀ ਜਿੰਮ ਕਰਦਾ ਹੁੰਦਾ।
ਇਹ ਬਹਿਸ ਸੀ।
ਅੱਛਾ, ਜਿੰਮ ਕਰਦਾ ਸੀਗਾ। ਤੁਹਾਨੂੰ ਕਾਰਨ ਦੱਸਿਆ?
ਉਸ ਦਿਨ ਮੈਂ ਦੁਕਾਨ ਤੇ ਸੀ, ਮੇਰੇ ਕੋਲੇ ਮੇਰਾ ਭਾਈ ਆਇਆ ਸੀ। ਉਦੋਂ ਉਹ ਠੁੱਲੀ ਵੀ ਆਇਆ ਸੀ, ਉਹਨੂੰ ਲੈ ਕੇ ਗਿਆ ਘੰਟਾ। ਫਿਰ ਉਸ ਤੋਂ ਬਾਅਦ ਮੈंने ਫੋਨ ਕਰਕੇ ਪੁੱਛਿਆ, ਮੈਂ ਕਿਹਾ ਪ੍ਰੀਤੀ ਤੂੰ ਕਿੱਥੇ ਆ, ਤੂੰ ਚਾਹ ਪੀਣੀ ਆ, ਤੂੰ ਆਇਆ ਕਿਉਂ ਨਹੀਂ? ਕਹਿੰਦਾ ਦੀਦੀ ਮੈਂ ਹੁਣੀ ਆ ਰਿਹਾ। ਧਨੌਲੇ ਦੀ ਸਕੂਟਰੀ ਉਹਦੇ ਕੋਲ ਹੀ ਸੀਗੀ, ਉਹਨੇ ਦਿੱਤੀ ਹੋਈ ਸੀਗੀ। ਫਿਰ ਉਸ ਤੋਂ ਬਾਅਦ ਉਹ ਉੱਥੇ, ਮੈਂ ਕਿਹਾ ਤੂੰ ਜਿੰਮ ਨਹੀਂ ਜਾਣਾ? ਕਹਿੰਦਾ ਹਾਂ ਜਾ ਰਿਹਾ ਦੀਦੀ, ਮੈਨੂੰ ਭੁੱਖ ਲੱਗੀ ਹੈ। ਮੈंने ਉਹਨੂੰ ਚਾਹ ਬਣਾ ਕੇ ਦਿੱਤੀ ਦੁੱਧ ਵਾਲੀ, ਮੈंने ਰਸ ਵੀ ਦਿੱਤੇ ਹੈਗੇ। ਫਿਰ ਉਹ ਚਲਾ ਗਿਆ ਉੱਥੇ। ਫਿਰ ਉਸ ਤੋਂ ਬਾਅਦ ਧਨੋਇਆ ਉਹਦੇ ਨਾਲ ਹੀ ਸੀਗਾ। ਧਨੋਇਆ ਥੋੜੀ ਦੇਰ ਵਾਸਤੇ ਉਹਨੂੰ ਉੱਥੇ ਜਿੰਮ ਖੜਾ ਕੇ, ਜਿੰਮ ਬੰਦ ਸੀਗਾ, ਉੱਥੇ ਖੜਾ ਕੇ ਚਲਾ ਗਿਆ ਉਹ। ਉਹਨਾਂ ਨੇ ਉਦੋਂ ਹੀ ਫੋਨ ਕੀਤਾ ਧਨੌਲੇ ਨੇ, ਉਦੋਂ ਹੀ ਜਦੋਂ ਉਹ ਗਿਆ ਉਹਦੇ ਵਿੱਚ ਵਿੱਚ ਉਹਨੇ ਫੋਨ
ਨਾਲੇ ਲੈ ਕੇ ਆਉਣਾ ਤੈਨੂੰ
ਘਰੋਂ ਲੈ ਕੇ ਗਿਆ
ਕਰਕੇ ਉਹਨਾਂ ਨੂੰ, ਸੋਨੀ ਉਹਨਾਂ ਨੂੰ ਕਿਹਾ ਵੀ ਮੇਰੀ ਪਹਿਲਾਂ ਕਿਸੇ ਮੁੰਡੇ ਨੇ ਚੱਕਿਆ, ਫਿਰ ਕਹਿੰਦਾ ਤੂੰ ਮੇਰੀ ਸੋਨੀ ਨਾਲ ਗੱਲ ਕਰਾ, ਕਹਿੰਦਾ ਇਹਦਾ ਕੰਮ ਕਰ ਦੇ, ਮਾਰ ਮਾਰ ਕੇ ਇਹਦਾ ਮੂੰਹ ਤੇ ਕੱਢ ਦੇ, ਮਾਰ ਦੇ ਅੱਜ ਇਹਦਾ ਕੰਮ ਕਰ ਦੇ।
ਮੇਨ ਕੌਣ ਕੌਣ ਆਰੋਪੀ ਨੇ ਜਿਹੜੇ ਤੁਸੀਂ ਇਹ ਕਹਿ ਰਹੇ ਹੋ?
ਸੋਨੀ।
ਸੋਨੀ ਆ, ਬਲਵਿੰਦਰ ਧਨੋਇਆ, ਗੱਜਨ ਹੈ, ਠੀਕ ਹੈ। ਉਹ ਕਹਿੰਦਾ ਬੜੇ ਬੜੇ ਬੰਦੇ ਵੀ ਨੇ, ਸੋਨੀ ਹੈ, ਗੱਜਾ ਇਸ ਦੁਨੀਆ 'ਚ ਅੱਜ ਰਿਹਾ ਨਹੀਂ।
ਗੱਜਣ ਪਹਿਲਵਾਨ। ਮੈਨੂੰ ਇਨਸਾਫ ਚਾਹੀਦਾ।
ਤੁਹਾਡੀ ਕਦੋਂ ਗੱਲ ਹੋਈ ਤੁਹਾਡੇ ਭਰਾ ਨਾਲ?
ਮੇਰੀ ਉਸੇ ਦਿਨ ਹੀ ਗੱਲ ਹੋਈ ਸੀਗੀ, ਕੋਈ ਗੱਲ ਨਹੀਂ।
ਅੱਛਾ, ਮੁੜ ਕੇ ਕੋਈ ਗੱਲ ਨਹੀਂ।
ਮੇਰੀ ਕੱਲ ਮੈਂ ਮਿਲਣ ਗਈ ਆ, ਮੇਰੇ ਹਾਲ ਬਹੁਤ ਬੁਰੇ ਸੀਗੇ।
ਸੋਚੋ।
ਮੈਂ ਇਹੀ ਚਾਹੁੰਦੀ ਆ ਸਾਰਿਆਂ ਨੂੰ ਫੜ ਕੇ ਮਾਰ ਕੁੱਟ ਉਹਦੀ ਵੀ ਕਰਨ, ਉਹਨਾਂ ਨੂੰ ਫਾਂਸੀ ਦੀ ਸਜ਼ਾ ਦੇਣ।
ਫੋਨ ਵੀ ਉਸਦੇ ਕੋਲ ਹੀ ਹੈ।
ਇੱਥੇ ਮੈਂ ਕਹਿੰਦੀ ਆ ਬਾਹਰ ਫਿਰਨ ਨਾ ਦੇਣ, ਬਸ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਜਿਵੇਂ ਮੇਰਾ ਜਵਾਨ ਭਾਈ ਗਿਆ ਨਾ, ਬਸ ਉਹਨਾਂ ਦਾ ਵੀ ਇਹੀ ਹੋਣਾ ਚਾਹੀਦਾ।
ਪੁਲਿਸ ਕੰਪਲੇਂਟ ਕਰਾਈ ਹੋਈ ਤੁਸੀਂ?
ਮੇਰਾ ਪੁੱਤਰ ਨੂੰ ਧਨੋਆ ਲੈ ਕੇ ਗਿਆ ਮੇਰੇ ਘਰ ਤੋਂ, ਘਰੋਂ ਲੈ ਕੇ ਗਿਆ, ਇੱਥੋਂ ਲੈ ਕੇ ਗਿਆ, ਉਹ ਗਲੀ 'ਚ ਬਿਠਾ ਲਿਆ ਮੁੰਡੇ ਨੂੰ।
ਕੋਈ
ਮੈਂ ਪਿੱਛਾ ਕੀਤਾ, ਮੈਂ ਕਿੱਥੇ ਲੈ ਕੇ ਜਾ ਰਿਹਾ? ਕਹਿੰਦਾ ਜੀ
ਇਹ ਘਰੋਂ ਲੈ ਕੇ ਗਏ ਨੇ ਆਪਣੇ ਇੱਥੇ?
ਨਹੀਂ,
ਮੇਰਾ ਮੁੰਡਾ ਜਿਹੜਾ ਹੈਗਾ ਇੱਥੋਂ ਫੋਨ ਕੀਤਾ, ਹਾਂ ਫੋਨ ਕੀਤਾ ਸੀ ਮੇਰੇ ਮੁੰਡੇ ਨੂੰ, ਤੂੰ ਬਾਹਰ ਆ ਜਾ।
ਘਰੋਂ ਲੈ ਕੇ
ਮੈਂ ਪਿੱਛੇ ਪਿੱਛੇ ਗਿਆ ਧਨੋਆ, ਮੈਂ ਕਿਹਾ ਧਨੋਏ ਤੂੰ ਘਰ ਤੱਕ ਨਹੀਂ ਆ ਸਕਿਆ। ਕਹਿੰਦਾ ਮੈਂ ਜਾ ਰਿਹਾ ਇਹਨੂੰ ਲੈ ਕੇ। ਮੈਂ ਕਿਹਾ ਮੇਰਾ ਮੁੰਡਾ ਘਰ ਛੱਡ ਕੇ ਜਾਈਂ। ਕਹਿੰਦਾ ਚੰਗਾ। ਰਾਤ ਨੂੰ ਫੋਨ ਕਰ ਦਿੱਤਾ, ਰਾਤ ਨੂੰ ਫੋਨ ਕੀਤਾ, ਉਹ ਵੀ ਕਿਸੇ ਦੇ ਕੋਲ ਕੀਤਾ, ਉਹਨੇ ਸਾਨੂੰ ਕੀਤਾ ਫੋਨ ਵੀ ਤੁਹਾਡਾ ਮੁੰਡਾ ਸੀਰੀਅਸ ਹੈਗਾ ਵਾ।
ਰਾਤ ਨੂੰ ਨਾਲ ਆਇਆ, ਉਸ ਤੋਂ ਬਾਅਦ ਵੀ
ਜਦ ਅਸੀਂ ਗਏ ਹਸਪਤਾਲ, ਮੁੰਡਾ ਲਹੂ ਲੁਹਾਨ ਸੀਗਾ।
ਨਾਲ ਇੱਥੇ ਲੈ ਕੇ ਗਿਆ ਸਾਨੂੰ।
ਤੇ ਮੈਂ ਮੈਡਮ ਨੂੰ ਕਿਹਾ ਪਰਚਾ ਕਿਉਂ ਨਹੀਂ ਕੱਟਿਆ? ਕਹਿੰਦੀ ਇਹ ਪਹਿਲਾਂ ਆਪਣੇ ਮੁੰਡੇ ਨੂੰ ਠੀਕ ਕਰੋ। ਇਹਨਾਂ ਨੇ ਐਕਸੀਡੈਂਟ ਦਾ ਕੇਸ ਬਣਾਇਆ, ਜੋ ਕਿ ਰਜਿੰਦਰ singh ਦੇ ਸਾਈਨ ਹੈਗੇ ਨੇ। ਮੇਰੇ ਨਾਲ ਇਹ ਪਟਿਆਲੇ ਗਏ ਰਜਿੰਦਰਾ ਹਸਪਤਾਲ। ਜਦ ਰਜਿੰਦਰਾ ਹਸਪਤਾਲ ਅਸੀਂ ਗਏ ਆਪਣਾ ਰਜਿੰਦਰਾ 'ਚ, ਮੈਨੂੰ ਕਹਿੰਦਾ ਧਨੋਇਆ ਤੇ ਇੱਕ ਮੁੰਡਾ ਇਹਦੇ ਨਾਲ ਸੀਗਾ ਭਾਰੀ ਜਿਹਾ, ਰਜਿੰਦਰ ਇਹ ਕਹਿੰਦਾ, ਆਂਟੀ ਤੁਸੀਂ ਪਰਚਾ ਨਾ ਕਟਾਈਓ।
ਕੋਈ ਨਹੀਂ, ਕੋਈ ਨਹੀਂ, ਉੱਥੇ ਹੀ ਬਿਠਾ ਲਓ ਤੁਹਾਨੂੰ, ਉੱਥੇ ਹੀ ਬਿਠਾ ਲਓ।
ਮੈਂ ਕਿਹਾ
ਇਹਦੇ ਦੋਸਤ ਸੀ ਤੁਹਾਡੇ ਬੇਟੇ ਦੇ ਸਾਰੇ?
ਮੇਰੇ ਬੇਟੇ ਨਾਲ ਖਾਂਦਾ ਪੀਂਦਾ ਸੀ ਇਕੱਠਾ। ਮੇਰੇ ਬੇਟੇ ਨੇ ਇੱਕ ਗੱਲ ਕਹੀ ਸੀਗੀ ਮੈਨੂੰ, ਕਹਿੰਦਾ ਆਂਟੀ ਤੇਰੇ, ਇੱਕ ਮਿੰਟ, ਇੱਕ ਮਿੰਟ ਮੈਨੂੰ ਗੱਲ ਕਰ ਲੈਣ।
ਬਾਅਦ 'ਚ ਵੀ ਦੋ ਮੁੰਡੇ ਆਏ ਸੀ ਮੈਥੋਂ
ਕੋਈ ਨਹੀਂ, ਕੋਈ ਨਹੀਂ।
ਮੇਰਾ ਬੇਟਾ ਜਿਹੜਾ ਸੀਗਾ ਬੋਡੀ ਫਿਲਟਰ ਸੀ, ਸੋਹਣਾ ਸੁਨੱਖਾ ਸੀ। ਕਹਿੰਦਾ ਤੈਨੂੰ ਸਾਰੇ ਹੀ ਪਿਆਰ ਕਰਦੇ ਜਿੱਥੇ ਜਾਂਦਾ ਹਰਪ੍ਰੀਤ, ਮੈਨੂੰ ਕੋਈ ਕਿਉਂ ਨਹੀਂ ਪਿਆਰ ਕੀਤਾ? ਉਹ ਮੱਚਦਾ ਸੀਗਾ। ਮੇਰੇ ਬੇਟੇ ਨੂੰ ਉਸੇ ਨੇ ਮਾਰਿਆ, ਉਸੇ ਨੇ ਮਾਰਿਆ। ਕਾਤਲ ਉਹ ਹੈ। ਉਸੇ ਨੇ ਬੰਦਿਆਂ ਨੂੰ ਬੁਲਾਇਆ, ਉਸੇ ਨੇ ਬੰਦਿਆਂ ਨੂੰ ਬੁਲਾਇਆ। ਬਲਵਿੰਦਰ ਧਨੋਏ ਨੇ ਫੋਨ ਕੀਤਾ ਸਾਰੇ ਬੰਦਿਆਂ ਨੂੰ, ਪ੍ਰੀਤੀ ਨੂੰ ਮਾਰ ਦੋ, ਪ੍ਰੀਤੀ ਨੂੰ ਮਾਰ ਦੋ। ਮੇਨ ਬੰਦਾ ਇਹਨੂੰ ਫੜਿਆ ਜਾਵੇ ਸਾਰੇ।
ਸਾਰੇ ਫੜੋ ਸਾਰਿਆਂ ਨੂੰ।
ਗੱਜਣ ਗੱਜਣ ਹੈ, ਗੱਜਣ ਪਹਿਲਵਾਨ ਹੈਗਾ ਵਾ, ਸੋਨੀ ਹੈਗਾ, ਬਲਵਿੰਦਰ ਧਨੋਇਆ ਹੈ, ਹੈਰੀ ਹੈ ਔਰ ਸਿਕੰਦਰ ਹੈ, ਰਜਿੰਦਰ ਹੈ। ਅਣਪਛਾਤੇ ਬੰਦੇ। ਸਾਨੂੰ ਖਤਰਾ ਹੈ, ਕਦੇ ਵੀ ਮੇਰੇ ਪਰਿਵਾਰ ਦਾ ਨੁਕਸਾਨ ਕਰਾ ਸਕਦਾ ਹੈ। ਕੱਲ ਮੇਰੇ ਬੱਚੇ ਦੇ ਪਿੱਛੇ ਗੱਡੀ ਲਵਾਈ ਹੈ, ਦੋ ਗੱਡੀਆਂ ਮੇਰੇ ਬੱਚੇ ਦੇ ਪਿੱਛੇ ਲਾਏ।
ਗੱਡੀ ਲਾਈ ਸੀ ਮੁੰਡਿਆਂ ਨੇ, ਮਸਾਂ ਆਏ ਨੇ ਉਹ।
ਹਾਂਜੀ।
ਹਫ਼ਤਾ ਕੁ ਪਹਿਲਾਂ ਲੜਾਈ ਝਗੜਾ ਹੋਇਆ ਸੀਗਾ ਇਹ ਲੜਕੇ ਦਾ, ਹਰਪ੍ਰੀਤ singh ਦਾ, ਔਰ ਇਹਨੂੰ ਪੰਜ ਛੇ ਜਣੇ ਨੇ ਰਲ ਕੇ ਇੱਥੇ ਕੁੱਟਿਆ ਸੀਗਾ। ਸੱਟਾਂ ਲੱਗੀਆਂ ਸੀਗੀਆਂ, ਕਾਫੀ ਸੱਟਾਂ ਲੱਗੀਆਂ ਸੀ ਅਤੇ ਅਮਰ ਹਸਪੀਟਲ ਜਿਹੜਾ ਹੈਗਾ ਜੇਰੇ ਇਲਾਜ ਸੀਗਾ ਇਹ। ਤਾਂ ਉਹਦੀ ਮਦਰ ਦੇ ਬਿਆਨ 'ਤੇ ਅਸੀਂ ਜਿਹੜਾ ਹੈਗਾ 6 ਬੰਦਿਆਂ ਦੇ ਖਿਲਾਫ 307 ਦੇ ਅਧੀਨ ਜਿਹੜਾ ਪਰਚਾ ਦਰਜ ਕੀਤਾ ਸੀਗਾ ਔਰ ਉਹਦੀ ਕੱਲ੍ਹ ਡੈਥ ਹੋ ਗਈ ਹੈ, ਜਿਹਦੇ ਵਿੱਚ ਅਸੀਂ ਧਾਰਾ 302 ਦਾ ਵਾਧਾ ਕੀਤਾ ਅਤੇ ਫਰਦਰ ਇਹਦੀ ਤਫਤੀਸ਼ ਕਰ ਰਹੇ ਹਾਂ।
ਕਾਰਨ ਪਤਾ ਲੱਗਿਆ ਜੀ ਲੜਾਈ ਦਾ?
ਤੇ ਫਿਲਹਾਲ ਕੋਈ ਕਾਰਨ ਦਾ ਪਤਾ ਨਹੀਂ ਲੱਗਿਆ ਹੈਗਾ ਜੀ, ਕਿਉਂਕਿ ਜਿਹੜਾ ਲੜਕਾ ਹੈ ਉਹ ਲੜਾਈ ਝਗੜੇ ਤੋਂ ਬਾਅਦ, ਸੱਟਾਂ ਲੱਗਣ ਤੋਂ ਬਾਅਦ ਉਦੋਂ ਤੋਂ ਹੀ ਕੋਮਾ 'ਚ ਸੀਗਾ ਅਤੇ ਦੋਸ਼ੀਆਂ ਦੀ ਜਿਹੜੀ ਅਰੈਸਟ ਹੈ ਉਹ ਤੋਂ ਬਾਅਦ ਫਰਦਰ ਤਫਤੀਸ਼ ਤੋਂ ਬਾਅਦ ਜਿਹੜਾ ਹੈਗਾ ਕਾਰਨਾਂ ਦਾ ਪਤਾ ਲੱਗੂਗਾ ਕਿ ਕੀ ਕਾਰਨ ਕਰਕੇ ਜਿਹੜਾ ਝਗੜਾ ਹੋਇਆ ਅਤੇ ਉਹਦੀ ਕੁੱਟਮਾਰ ਕੀਤੀ ਗਈ ਹੈ।
ਇਹ ਕੰਮ ਕੀ ਕਰਦਾ ਸੀ ਜੀ ਲੜਕਾ ਇਹ?
ਕੰਮਕਾਰ ਤਾਂ ਜਿਵੇਂ ਇਹ ਪਰਿਵਾਰ ਦੇ ਕਹਿਣ ਅਨੁਸਾਰ ਮਤਲਬ ਘਰੇ ਹੀ ਸੀਗਾ ਜਾਂ ਜਿੰਮ ਵਗੈਰਾ ਲਾਉਂਦਾ ਸੀ, ਜਿੰਮ ਦੀ ਟ੍ਰੇਨਿੰਗ ਦਿੰਦਾ ਸੀਗਾ ਇਹ।
ਇਹ ਹੁਣ ਕਿਹਨਾਂ ਕਿਹਨਾਂ ਦੇ ਖਿਲਾਫ ਜਿਹੜਾ ਪਹਿਲਾ ਮਾਮਲਾ ਦਰਜ ਕੀਤਾ ਗਿਆ ਸੀਗਾ ਜੀ?
ਇਹਦੇ ਵਿੱਚ ਪੰਜ ਛੇ ਬੰਦੇ ਨੇ ਜੀ। ਬਲਵਿੰਦਰ ਧਨੋਆ ਨਾਮ ਦਾ ਵਿਅਕਤੀ ਹੈ, ਸਿਕੰਦਰ ਹੈਗਾ, ਇੱਕ ਮੁੰਡਾ ਠੁੱਲੀ ਹੈ, ਹੈਰੀ ਹੈਗਾ, ਦੋ ਮੁੰਡੇ ਮਤਲਬ ਇੱਕ ਸੋਨੀ ਨਾਂ ਦਾ ਮੁੰਡਾ ਖੇੜੀ ਗੌੜੀਆਂ ਪਿੰਡ ਦੇ ਹੈਗੇ ਨੇ ਇਹ। ਹਾਂਜੀ।
ਇਹ ਲੜਾਈ ਕਿੱਥੇ ਹੋਈ ਸੀ ਜੀ ਇਹ?
ਇਹ ਆਪਣੇ ਪਾਰਵਤੀ ਖੋਖੇ ਦੇ ਨਜ਼ਦੀਕ ਹੋਈ ਹੈ ਲੜਾਈ।
ਇਹ ਡੈਥ ਹੁਣ ਰਾਤੀ ਹੋ ਗਈ?
ਡੈਥ ਕੱਲ੍ਹ ਹੋਈ ਹੈ ਜੀ, 4 ਕੁ ਵਜੇ ਦੇ ਕਰੀਬ ਸਾਨੂੰ ਜਿਹੜਾ ਹੈਗਾ ਮੈਸੇਜ ਆਇਆ ਉੱਥੋਂ ਹਸਪੀਟਲ ਤੋਂ ਵੀ ਡੈਥ ਹੋ ਗਈ ਹੈ।
ਇਹ ਗ੍ਰਿਫਤਾਰੀ ਹੋਈ ਨਹੀਂ ਕਿਸੇ?
ਗ੍ਰਿਫਤਾਰੀ ਲਈ ਰੇਡਾਂ ਕੱਲ੍ਹ ਤੋਂ ਹੀ ਜੀ ਜਾਰੀ ਨੇ ਅਤੇ ਟੀਮਾਂ ਬਣਾ ਕੇ, ਵੱਖ ਵੱਖ ਟੀਮਾਂ ਬਣਾ ਕੇ ਅਸੀਂ ਭੇਜੀਆਂ ਹੋਈਆਂ ਨੇ। ਜਲਦੀ ਹੀ ਜਿਹੜੇ ਦੋਸ਼ੀ ਸਾਰੇ ਜਿਹੜੇ ਅਰੈਸਟ ਹੋ ਜਾਣਗੇ।
ਕੁੱਲ ਕਿੰਨੇ ਸੀਗੇ ਇਹ 'ਚ ਅਕਿਊਜ਼ਡ ਜਿਹੜੇ ਸੀਗੇ ਪਰਸਨ?
ਅਕਿਊਜ਼ਡ ਬਾਏ ਨੇਮ ਜਿਹੜੇ ਹੈਗੇ ਨੇ 5 ਪਰਸਨ ਨੇ ਜੀ ਇਹਦੇ ਵਿੱਚ।
ਮੇਰਾ ਦੁਸ਼ਮਣ ਧਨੋਆ, ਮੇਰਾ ਦੁਸ਼ਮਣ ਹੈ ਗੱਜਣ।
ਮੇਰੇ ਦੁਸ਼ਮਣ
ਹਾਂ, ਕਿਵੇਂ?
ਕਰਨਗੇ ਮਟਿਆਰ ਭੈਣਾਂ ਦਾ ਕੋਈ ਵਿਚਾਰੇ ਦੇ ਕਰਨ ਵਾਲਾ ਨਹੀਂ, ਕੋਈ ਕੱਤਰਨ ਵਾਲਾ ਨਹੀਂ ਹੈਗਾ। ਇਹਨਾਂ ਦੇ ਬੁਢੇਪੇ ਨੂੰ ਕੌਣ ਇਹਨਾਂ ਦਾ ਕੋਈ ਸਹਾਰਾ ਬਣੂਗਾ? ਘਰੋਂ ਲੈ ਕੇ ਗਿਆ ਜੀ ਬੰਦਾ, ਘਰੋਂ। ਮੈਂ ਬਾਰ-ਬਾਰ ਕਹਿ ਰਹੀ ਹਾਂ, ਘਰੋਂ ਲੈ ਕੇ ਗਿਆ।
ਚਲਾਕੀ ਨਾਲ ਘਰੋਂ ਲੈ ਕੇ ਗਿਆ।
ਬਲਵਿੰਦਰ ਸਿੰਘ ਧਨੋਆ ਘਰੋਂ ਲੈ ਕੇ ਗਿਆ।
ਮੈਨੂੰ ਬਾਅਦ ਚ ਫੋਨ ਕਰਕੇ ਕਹਿ ਰਿਹਾ ਸੀ, ਮੈਨੂੰ ਬਾਅਦ ਚੋਂ ਧਨੌਲੇ ਨੇ ਫੋਨ ਕਰਕੇ ਕਿਹਾ, ਕਹਿੰਦਾ ਤੂੰ ਚੱਲ ਮੇਰੇ ਨਾਲ, ਕਹਿੰਦਾ ਉੱਥੇ ਆਪਾਂ ਸਬੂਤ ਲੈਨੇ ਆ ਜਿੱਥੇ ਡਾਕਟਰ ਧਾਲੀਵਾਲ ਦੀ ਕੋਠੀ ਆ ਉਹ।
ਮੈਨੂੰ ਖਤਰਾ ਬਹੁਤ ਹੈ ਜੀ, ਸਾਰੇ ਟੱਬਰ ਨੂੰ ਮੇਰੇ ਖਤਰਾ ਹੈ, ਕੋਈ ਨੁਕਸਾਨ ਹੋਏ ਜ਼ਿੰਮੇਵਾਰ ਹੈ। ਸਾਨੂੰ ਤਾਂ ਇਹ ਹੈ ਫਾਂਸੀ ਦੀ ਸਜ਼ਾ ਦਿੱਤੀ ਜਾਵੇ,
ਇਨਸਾਫ ਮਿਲਣਾ ਚਾਹੀਦਾ।
ਇਨਸਾਫ ਸਾਨੂੰ ਪੂਰਾ ਦਵਾਇਆ ਜਾਵੇ। ਅੱਜ ਤੱਕ ਪੁਲਿਸ ਨੇ ਕੋਈ ਬੰਦਾ ਨਹੀਂ ਚੱਕਿਆ ਹੈਗਾ, ਕੋਈ ਬੰਦੇ ਦੇ ਕੋਈ ਪਹਿਲਾ ਪਰਚਾ ਵੀ ਤੇ ਕਰਨ ਗਏ ਨੇ, ਕਿੰਨੀ ਤਰੀਕ ਨੂੰ ਗਏ ਨੇ? 2-3 ਦਿਨ ਹੋ ਗਏ।
ਹਰਪ੍ਰੀਤਾ ਜੀ, ਮੈਂ ਉਹਨਾਂ ਦੀ ਵਾਈਫ ਹਾਂ।
ਹਾਂਜੀ।
ਜਿਹੜਾ ਜੌਨੀ ਵਾਲਾ ਧਨੋਆ, ਉਹਨੂੰ ਲਿਜਾ ਕੇ ਯਾਰ ਮਾਰ ਕਰੀ। ਉਹਦੇ ਨਾਲ ਚਾਰ ਪੰਜ ਬੰਦੇ ਹੋਰ ਸੀ, ਸੋਨੀ ਖੇੜੀ ਦਾ ਇੱਕ ਉਹ ਮੁੰਡਾ
ਹੈਰੀ, ਹੈਰੀ,
ਅਰੇ
ਹੈਰੀ, ਅਰਜਿੰਦਰ, ਸਿਕੰਦਰ, ਇਹ ਸਾਰਿਆਂ ਨੇ ਰਲ ਕੇ
ਸਿਕੰਦਰ, ਗੱਜਣ, ਗੱਜਣ,
ਠੁੱਲੀ ਠੁੱਲੀ
ਮਿਲ ਕੇ, ਹਾਂ ਢੁੱਲੀ ਵੀ ਤੀ, ਇਹਨਾਂ ਨੇ
ਗੱਜਣ ਵੀ।
ਇਹ ਪਹਿਲਾਂ ਇਹਨਾਂ ਦੇ ਦੋਸਤ ਸੀ ਮੁੰਡੇ ਦੇ?
ਹਾਂਜੀ ਹਾਂਜੀ।
ਹਾਂਜੀ।
ਜਿੰਮ ਵਗੈਰਾ ਇਕੱਠੇ ਕਰਦੇ ਤੇ ਮੇਰੇ ਘਰ ਵਾਲੇ ਦੀ ਬਾਡੀ ਬਹੁਤ ਸੋਹਣੀ ਤੀ, ਬਹੁਤ ਸੋਹਣਾ ਤੀ। ਇਹਨਾਂ ਨੇ ਕੱਲਾ ਟੱਕਰ ਕੇ ਸਿਰ ਸਿਰ ਭੰਨਿਆ।
ਇਹ ਲੜਾਈ ਦਾ ਕਾਰਨ ਕੀ ਹੋਇਆ ਜੀ?
ਨਾ ਜੀ, ਸਾਨੂੰ ਨਹੀਂ ਪਤਾ ਬਸ।
ਉਹਨਾਂ ਨੂੰ ਕੋਈ ਪੁੱਛਦਾ ਨਹੀਂ।
ਲੜਾਈ ਦਾ ਜੀ
ਸੀਗਾ ਕਿੱਥੇ ਸੀਗਾ ਜੀ?
ਹਾਂਜੀ, ਅਮਰ ਜੀ ਪਟਿਆਲਾ, ਪਹਿਲਾਂ ਰਜਿੰਦਰਾ ਚ, ਪਹਿਲਾਂ ਨਾਭੇ ਉਰੇ, ਫਿਰ ਰਜਿੰਦਰਾ ਚ ਲਗਾਏ ਜੀ।
ਨਹੀਂ,
ਰਜਿੰਦਰਾ ਚੋਂ ਅਮਰ ਚ ਰੱਖਿਆ 8-10 ਦਿਨ, ਕੋਈ ਰਿਸਪੌਂਸ ਨਹੀਂ, ਕੁਛ ਨਹੀਂ। ਉਹਨੇ ਬੋਲ ਕੇ ਉਂਗਲ ਵੀ ਨਹੀਂ ਹਿਲਾਈ, ਉਹ ਆਈ ਜਾਨ ਦੇ ਗਿਆ।
ਤੁਹਾਡੀ ਲਾਸਟ ਕਦੋਂ ਗੱਲ ਹੋਈ ਆ ਉਹਨਾਂ ਨਾਲ?
ਮੇਰੀ ਸਵੇਰੇ ਗੱਲ ਹੋਈ ਹੈ ਜੀ, ਮੈਂ ਘਰੇ ਆ ਰਿਹਾ ਵੀ ਮੋਟੋ ਮੇਰੀ, ਮੈਂ ਇੱਥੇ ਆ ਕੇ ਗੱਲ ਕਰੂ। ਘਰੇ ਰੋਟੀ ਖਾ ਕੇ ਗਿਆ, ਕੁਛ ਨਹੀਂ ਜੀ, ਜਿੰਮ ਵਗੈਰਾ ਕਰਦਾ ਸੀ।
ਕੋਚਿੰਗ ਕੋਚ ਸਿਖਾਉਂਦਾ ਸੀ।
ਜਿੰਮ 'ਚ ਕੋਚ। ਅੱਛਾ, ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹਾਂਜੀ, ਕੋਈ ਹੋਰ ਕੋਈ ਰੰਜ ਸੀ ਜੀ। ਇਨਸਾਫ ਮੰਗਦੇ ਆ, ਜਿਵੇਂ ਸਾਡੇ ਘਰ ਉਜਾੜੇ ਨੇ, ਜਿਵੇਂ ਅਸੀਂ ਉਜੜਿਆ।
ਕਿੰਨੇ ਕੁ ਸਾਲਾਂ ਦੀ ਉਮਰ, ਕਿ ਉਮਰ ਕਿੰਨੀ ਕੁ ਸੀ ਇਹਦੀ ਮੁੰਡੇ ਦੀ?
ਹੈ 2999 ਦਾ ਜੀ।
26 ਸਾਲ ਦੀ ਜੀ, 25-26 ਸਾਲ ਉਮਰ ਆ, ਕੋਈ ਜ਼ਿਆਦਾ ਨਹੀਂ ਸਰ।
ਠੀਕ ਹੈ।
ਹਾਂ, ਮੈਂ ਉਹਦੀ ਭੈਣ ਆ।
ਕੀ ਨਾਮ ਹੈ ਤੁਹਾਡਾ?
ਦੇਖੀ ਠੀਕ ਹੈ
ਮੇਰਾ ਨਾਮ ਮਾਹੀ ਆ।
ਅੱਛਾ, ਇਹ ਕਦੋਂ ਹੋਇਆ ਜਿਹੜਾ ਲੜਾਈ ਝਗੜਾ?
ਅਮਨਦੀਪ, ਠੀਕ ਹੈ।
10 ਤਰੀਕ ਨੂੰ।
ਅੱਛਾ ਜੀ, ਕਾਰਨ ਕੀ ਹੋਇਆ ਪਤਾ ਲੱਗਿਆ ਤੁਹਾਡੇ ਨਾਲ? ਕੋਈ ਦੱਸਿਆ ਹੋਣਾ ਬ੍ਰਦਰ?
ਉਹਦੇ ਨਾਲ ਖਾਰ ਖਾਂਦਾ ਸੀਗਾ, ਉਹਨੂੰ ਕੋਈ ਪੁੱਛਦਾ ਨਹੀਂ ਸੀਗਾ।
ਕੌਣ ਕੌਣ ਸੀਗਾ?
ਮੇਰੇ ਭਾਈ ਨੂੰ ਪੁੱਛਦੇ ਸੀ। ਹੁਣ ਟੂਰਨਾਮੈਂਟ ਹੋਇਆ ਸੀਗਾ ਉੱਥੇ, ਉਹ ਮੁੰਡੇ ਨੂੰ ਕੋਈ ਨਹੀਂ ਪੁੱਛ ਰਿਹਾ ਸੀਗਾ, ਬਸ ਉਹਦੇ ਕੋਲ ਉੱਠ ਕੇ ਗਿਆ, ਪ੍ਰੀਤੀ ਨੂੰ ਉਠਾ ਕੇ ਲੈ ਕੇ ਗਏ ਨੇ, ਉਹਦੇ ਕੋਲੇ ਬੈਠਾ ਸੀਗਾ, ਫੋਟੋਆਂ ਕਰਾ ਰਿਹਾ ਸੀ। ਉਹ ਬੁਰਾ ਮੰਨ ਕੇ ਉਹ ਇਕੱਲਾ ਹੀ ਵਗ ਗਿਆ ਸੀ ਫਿਰ ਘਰੇ।
ਮੂੰਹ ਬਣਾ ਕੇ ਵੜ ਗਿਆ ਸੀ ਵੀ ਇਹਨੂੰ ਪੁੱਛਦੇ ਨੇ, ਮੈਨੂੰ ਕੋਈ ਨਹੀਂ ਪੁੱਛਦਾ।
ਕੌਣ ਚਲ ਗਿਆ ਸੀ? ਅੱਛਾ, ਉਹ ਧਨੋਆ ਜਿਹਦਾ ਤੁਸੀਂ ਨਾਮ ਲੈ ਰਹੇ ਹੋ ਬਲਵਿੰਦਰ ਦਾ, ਇਹ ਉਹ ਜਿੰਮ 'ਚ ਨਾਲ ਹੁੰਦਾ ਸੀ?
ਬਲਵਿੰਦਰ। ਹਾਂਜੀ ਹਾਂਜੀ।
ਹਾਂ।
24 ਘੰਟੇ ਨਾਲ ਹੁੰਦਾ ਸੀ।
ਇਹ ਵੀ ਟ੍ਰੇਨਰ ਸੀਗਾ?
ਨਾ,
ਨਹੀਂ ਜੀ,
ਨਹੀਂ,
ਹਾਂ, ਇਹ ਕੌਣ ਸੀਗਾ?
ਇਹ ਨਹੀਂ ਸੀ।
ਇਹ ਵੀ ਐਸੀ ਜਿੰਮ ਕਰਦਾ ਹੁੰਦਾ।
ਇਹ ਬਹਿਸ ਸੀ।
ਅੱਛਾ, ਜਿੰਮ ਕਰਦਾ ਸੀਗਾ। ਤੁਹਾਨੂੰ ਕਾਰਨ ਦੱਸਿਆ?
ਉਸ ਦਿਨ ਮੈਂ ਦੁਕਾਨ ਤੇ ਸੀ, ਮੇਰੇ ਕੋਲੇ ਮੇਰਾ ਭਾਈ ਆਇਆ ਸੀ। ਉਦੋਂ ਉਹ ਠੁੱਲੀ ਵੀ ਆਇਆ ਸੀ, ਉਹਨੂੰ ਲੈ ਕੇ ਗਿਆ ਘੰਟਾ। ਫਿਰ ਉਸ ਤੋਂ ਬਾਅਦ ਮੈंने ਫੋਨ ਕਰਕੇ ਪੁੱਛਿਆ, ਮੈਂ ਕਿਹਾ ਪ੍ਰੀਤੀ ਤੂੰ ਕਿੱਥੇ ਆ, ਤੂੰ ਚਾਹ ਪੀਣੀ ਆ, ਤੂੰ ਆਇਆ ਕਿਉਂ ਨਹੀਂ? ਕਹਿੰਦਾ ਦੀਦੀ ਮੈਂ ਹੁਣੀ ਆ ਰਿਹਾ। ਧਨੌਲੇ ਦੀ ਸਕੂਟਰੀ ਉਹਦੇ ਕੋਲ ਹੀ ਸੀਗੀ, ਉਹਨੇ ਦਿੱਤੀ ਹੋਈ ਸੀਗੀ। ਫਿਰ ਉਸ ਤੋਂ ਬਾਅਦ ਉਹ ਉੱਥੇ, ਮੈਂ ਕਿਹਾ ਤੂੰ ਜਿੰਮ ਨਹੀਂ ਜਾਣਾ? ਕਹਿੰਦਾ ਹਾਂ ਜਾ ਰਿਹਾ ਦੀਦੀ, ਮੈਨੂੰ ਭੁੱਖ ਲੱਗੀ ਹੈ। ਮੈंने ਉਹਨੂੰ ਚਾਹ ਬਣਾ ਕੇ ਦਿੱਤੀ ਦੁੱਧ ਵਾਲੀ, ਮੈंने ਰਸ ਵੀ ਦਿੱਤੇ ਹੈਗੇ। ਫਿਰ ਉਹ ਚਲਾ ਗਿਆ ਉੱਥੇ। ਫਿਰ ਉਸ ਤੋਂ ਬਾਅਦ ਧਨੋਇਆ ਉਹਦੇ ਨਾਲ ਹੀ ਸੀਗਾ। ਧਨੋਇਆ ਥੋੜ੍ਹੀ ਦੇਰ ਵਾਸਤੇ ਉਹਨੂੰ ਉੱਥੇ ਜਿੰਮ ਖੜਾ ਕੇ, ਜਿੰਮ ਬੰਦ ਸੀਗਾ, ਉੱਥੇ ਖੜਾ ਕੇ ਚਲਾ ਗਿਆ ਉਹ। ਉਹਨਾਂ ਨੇ ਉਦੋਂ ਹੀ ਫੋਨ ਕੀਤਾ ਧਨੌਲੇ ਨੇ, ਉਦੋਂ ਹੀ ਜਦੋਂ ਉਹ ਗਿਆ ਉਹਦੇ ਵਿੱਚ ਵਿੱਚ ਉਹਨੇ ਫੋਨ
ਸਾਨੂੰ ਨਹੀਂ ਪਤਾ, ਨਾਲੇ ਲੈ ਕੇ ਆਉਣਾ ਤੈਨੂੰ।
ਘਰੋਂ ਲੈ ਕੇ ਗਿਆ, ਘਰੋਂ।
ਕਰਕੇ ਉਹਨਾਂ ਨੂੰ, ਸੋਨੀ ਉਹਨਾਂ ਨੂੰ ਕਿਹਾ ਵੀ ਮੇਰੀ ਪਹਿਲਾਂ ਕਿਸੇ ਮੁੰਡੇ ਨੇ ਚੱਕਿਆ, ਫਿਰ ਕਹਿੰਦਾ ਤੂੰ ਮੇਰੀ ਸੋਨੀ ਨਾਲ ਗੱਲ ਕਰਾ, ਕਹਿੰਦਾ ਇਹਦਾ ਕੰਮ ਕਰ ਦੇ, ਮਾਰ ਮਾਰ ਕੇ ਇਹਦਾ ਮੂੰਹ ਤੇ ਕੱਢ ਦੇ, ਮਾਰ ਦੇ ਅੱਜ ਇਹਦਾ ਕੰਮ ਕਰ ਦੇ।
ਮੇਨ ਕੌਣ ਕੌਣ ਆਰੋਪੀ ਨੇ ਜਿਹੜੇ ਤੁਸੀਂ ਇਹ ਕਹਿ ਰਹੇ ਹੋ?
ਸੋਨੀ।
ਸੋਨੀ ਆ, ਬਲਵਿੰਦਰ ਧਨੋਇਆ, ਗੱਜਣ ਹੈ, ਠੀਕ ਹੈ। ਉਹ ਕਹਿੰਦਾ ਬੜੇ ਬੜੇ ਬੰਦੇ ਵੀ ਨੇ, ਸੋਨੀ ਆ, ਗੱਜਣ ਪਹਿਲਵਾਨ ਆ, ਹੈਰੀ ਆ।
ਗੱਜਣ ਪਹਿਲਵਾਨ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦੀ ਆ ਉਹਨੂੰ ਫਾਂਸੀ ਦੀ ਸਜ਼ਾ ਹੋਵੇ, ਫਾਂਸੀ ਦੀ ਸਜ਼ਾ। ਮੇਰਾ ਭਾਈ ਇਸ ਦੁਨੀਆ 'ਚ ਅੱਜ ਰਿਹਾ ਨਹੀਂ।
ਮੈਨੂੰ ਇਨਸਾਫ ਚਾਹੀਦਾ।
ਤੁਹਾਡੀ ਕਦੋਂ ਗੱਲ ਹੋਈ ਤੁਹਾਡੇ ਭਰਾ ਨਾਲ?
ਮੇਰੀ ਉਸੇ ਦਿਨ ਹੀ ਗੱਲ ਹੋਈ ਸੀਗੀ, ਕੋਈ ਗੱਲ ਨਹੀਂ ਮੇਰੀ।
ਅੱਛਾ, ਮੁੜ ਕੇ ਕੋਈ ਗੱਲ ਨਹੀਂ।
ਸੋਚੋ।
ਕੱਲ੍ਹ ਮੈਂ ਮਿਲਣ ਗਈ ਹਾਂ, ਮੇਰੇ ਹਾਲ ਬਹੁਤ ਬੁਰੇ ਸੀਗੇ। ਮੈਂ ਇਹੀ ਚਾਹੁੰਦੀ ਹਾਂ ਸਾਰਿਆਂ ਨੂੰ ਫੜ ਕੇ ਮਾਰ ਕੁੱਟ ਉਹਦੀ ਵੀ ਕਰਨ, ਉਹਨਾਂ ਨੂੰ ਫਾਂਸੀ ਦੀ ਸਜ਼ਾ ਦੇਣ।
ਫੋਨ ਵੀ ਉਸਦੇ ਕੋਲ ਹੀ ਹੈ।
ਇੱਥੇ ਮੈਂ ਕਹਿੰਦੀ ਹਾਂ ਬਾਹਰ ਫਿਰਨ ਨਾ ਦੇਣ, ਬਸ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਜਿਵੇਂ ਮੇਰਾ ਜਵਾਨ ਭਾਈ ਗਿਆ ਨਾ, ਬਸ ਉਹਨਾਂ ਦਾ ਵੀ ਇਹੀ ਹੋਣਾ ਚਾਹੀਦਾ।
ਪੁਲਿਸ ਕੰਪਲੇਂਟ ਕਰਾਈ ਹੋਈ ਤੁਸੀਂ?
ਮੇਰਾ ਪੁੱਤਰ ਨੂੰ ਧਨੋਆ ਲੈ ਕੇ ਗਿਆ ਮੇਰੇ ਘਰ ਤੋਂ, ਘਰੋਂ ਲੈ ਕੇ ਗਿਆ, ਇੱਥੋਂ ਲੈ ਕੇ ਗਿਆ, ਉਹ ਗਲੀ 'ਚ ਬਿਠਾ ਲਿਆ ਮੁੰਡੇ ਨੂੰ।
ਕੋਈ
ਮੈਂ ਪਿੱਛਾ ਕੀਤਾ, ਮੈਂ ਕਿੱਥੇ ਲੈ ਕੇ ਜਾ ਰਿਹਾ? ਕਹਿੰਦਾ ਜੀ
ਇਹ ਘਰੋਂ ਲੈ ਕੇ ਗਏ ਨੇ ਆਪਣੇ ਇੱਥੇ?
ਨਹੀਂ,
ਮੇਰਾ ਮੁੰਡਾ ਜਿਹੜਾ ਹੈਗਾ ਇੱਥੋਂ ਫੋਨ ਕੀਤਾ, ਹਾਂ ਫੋਨ ਕੀਤਾ ਸੀ ਮੇਰੇ ਮੁੰਡੇ ਨੂੰ, ਤੂੰ ਬਾਹਰ ਆ ਜਾ।
ਘਰੋਂ ਲੈ ਕੇ।
ਮੈਂ ਪਿੱਛੇ ਪਿੱਛੇ ਗਿਆ ਧਨੋਆ। ਮੈਂ ਕਿਹਾ ਧਨੋਏ ਤੂੰ ਘਰ ਤੱਕ ਨਹੀਂ ਆ ਸਕਿਆ। ਕਹਿੰਦਾ ਮੈਂ ਜਾ ਰਿਹਾ ਇਹਨੂੰ ਲੈ ਕੇ। ਮੈਂ ਕਿਹਾ ਮੇਰਾ ਮੁੰਡਾ ਘਰ ਛੱਡ ਕੇ ਜਾਈਂ। ਕਹਿੰਦਾ ਚੰਗਾ। ਰਾਤ ਨੂੰ ਫੋਨ ਕਰ ਦਿੱਤਾ, ਰਾਤ ਨੂੰ ਫੋਨ ਕੀਤਾ, ਉਹ ਵੀ ਕਿਸੇ ਦੇ ਕੋਲ ਕੀਤਾ, ਉਹਨੇ ਸਾਨੂੰ ਕੀਤਾ ਫੋਨ ਵੀ ਤੁਹਾਡਾ ਮੁੰਡਾ ਸੀਰੀਅਸ ਹੈਗਾ ਵਾ।
ਰਾਤ ਨੂੰ ਨਾਲ ਆਇਆ, ਉਸ ਤੋਂ ਬਾਅਦ ਵੀ
ਜਦ ਅਸੀਂ ਗਏ ਹਸਪਤਾਲ, ਮੁੰਡਾ ਲਹੂ ਲੁਹਾਨ ਸੀਗਾ।
ਨਾਲ ਇੱਥੇ ਲੈ ਕੇ ਗਿਆ ਸਾਨੂੰ।
ਤੇ ਮੈਂ ਮੈਡਮ ਨੂੰ ਕਿਹਾ ਪਰਚਾ ਕਿਉਂ ਨਹੀਂ ਕੱਟਿਆ? ਕਹਿੰਦੀ ਇਹ ਪਹਿਲਾਂ ਆਪਣੇ ਮੁੰਡੇ ਨੂੰ ਠੀਕ ਕਰੋ। ਇਹਨਾਂ ਨੇ ਐਕਸੀਡੈਂਟ ਦਾ ਕੇਸ ਬਣਾਇਆ, ਜੋ ਕਿ ਰਜਿੰਦਰ singh ਦੇ ਸਾਈਨ ਹੈਗੇ ਨੇ। ਮੇਰੇ ਨਾਲ ਇਹ ਪਟਿਆਲੇ ਗਏ, ਰਜਿੰਦਰਾ ਹਸਪਤਾਲ, ਜਦ ਰਜਿੰਦਰਾ ਹਸਪਤਾਲ ਅਸੀਂ ਗਏ ਆਪਣਾ ਰਜਿੰਦਰਾ 'ਚ, ਮੈਨੂੰ ਕਹਿੰਦਾ ਤਨੋਇਆ, ਤੇ ਇੱਕ ਮੁੰਡਾ ਇਹਦੇ ਨਾਲ ਸੀਗਾ ਭਾਰੀ ਜਿਹਾ ਰਜਿੰਦਰ, ਇਹ ਕਹਿੰਦਾ ਆਂਟੀ ਤੁਸੀਂ ਪਰਚਾ ਨਾ ਕਟਾਈਓ।
ਕੋਈ ਨਹੀਂ, ਕੋਈ ਨਹੀਂ, ਉੱਥੇ ਹੀ ਬਿਠਾ ਲਓ ਤੁਹਾਨੂੰ, ਉੱਥੇ ਹੀ ਬਿਠਾ ਲਓ।
ਮੈਂ ਕਿਹਾ
ਇਹ ਵੀ ਇਹਦੇ ਦੋਸਤ ਹੀ ਸੀ ਤੁਹਾਡੇ ਬੇਟੇ ਦੇ ਸਾਰੇ?
ਮੇਰੇ ਬੇਟੇ ਨਾਲ ਖਾਂਦਾ ਪੀਂਦਾ ਸੀ ਇਕੱਠਾ। ਮੇਰੇ ਬੇਟੇ ਨੇ ਇੱਕ ਗੱਲ ਕਹੀ ਸੀਗੀ ਮੈਨੂੰ, ਕਹਿੰਦਾ ਆਂਟੀ ਤੇਰੇ, ਇੱਕ ਮਿੰਟ, ਇੱਕ ਮਿੰਟ ਮੈਨੂੰ ਗੱਲ ਕਰ ਲੈਣ।
ਭਾਈ ਬਣਾਇਆ ਸੀ ਭਾਈ। ਮੇਰੇ ਉਹ ਬਾਅਦ ਚੋਂ ਵੀ ਦੋ ਮੁੰਡੇ ਆਏ ਸੀ ਮੇਰੇ ਤੋਂ ਪੁੱਛਣ।
ਇੱਕ ਮਿੰਟ, ਕੋਈ ਨਹੀਂ, ਕੋਈ ਨਹੀਂ।
ਮੇਰਾ ਬੇਟਾ ਜਿਹੜਾ ਸੀਗਾ ਬੋਡੀ ਫਿਲਟਰ ਸੀ, ਸੋਹਣਾ ਸੁਨੱਖਾ ਸੀ। ਕਹਿੰਦਾ ਤੈਨੂੰ ਸਾਰੇ ਹੀ ਪਿਆਰ ਕਰਦੇ ਜਿੱਥੇ ਜਾਂਦਾ ਹਰਪ੍ਰੀਤ, ਮੈਨੂੰ ਕੋਈ ਕਿਉਂ ਨਹੀਂ ਪਿਆਰ ਕੀਤਾ। ਉਹ ਮੱਚਦਾ ਸੀਗਾ ਮੇਰੇ ਬੇਟੇ ਨੂੰ, ਉਸੇ ਨੇ ਮਾਰਿਆ, ਉਸੇ ਨੇ ਮਾਰਿਆ। ਕਾਤਲ ਉਹ ਹੈ, ਉਸੇ ਨੇ ਬੰਦਿਆਂ ਨੂੰ ਬੁਲਾਇਆ, ਉਸੇ ਨੇ ਬੰਦਿਆਂ ਨੂੰ
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਇੱਕ ਗੱਲ ਹੋ,
ਬੁਲਾਇਆ। ਬਲਵਿੰਦਰ ਧਨੋਏ ਨੇ ਫੋਨ ਕੀਤਾ ਸਾਰੇ ਬੰਦਿਆਂ ਨੂੰ, ਪ੍ਰੀਤੀ ਨੂੰ ਮਾਰ ਦਿਓ, ਪ੍ਰੀਤੀ ਨੂੰ ਮਾਰ ਦਿਓ।
ਹਾਂ,
ਮੇਨ ਬੰਦਾ ਇਹਨੂੰ ਫੜਿਆ ਜਾਵੇ ਸਾਰੇ।
ਸਾਰੇ ਫੜੋ ਸਾਰਿਆਂ ਨੂੰ।
ਗੱਜਣ ਗੱਜਣ ਹੈ, ਗੱਜਣ ਪਹਿਲਵਾਨ ਹੈਗਾ ਵਾ, ਸੋਨੀ ਹੈਗਾ, ਬਲਵਿੰਦਰ ਧਨੋਇਆ ਹੈ, ਹੈਰੀ ਹੈ ਔਰ ਸਿਕੰਦਰ ਹੈ, ਰਜਿੰਦਰ ਹੈ, ਅਣਪਛਾਤੇ ਬੰਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਸਾਨੂੰ ਖਤਰਾ ਹੈ, ਕਦੇ ਵੀ ਮੇਰੇ ਪਰਿਵਾਰ ਦਾ ਨੁਕਸਾਨ ਕਰਾ ਸਕਦਾ ਹੈ। ਕੱਲ ਮੇਰੇ ਬੱਚੇ ਦੇ ਪਿੱਛੇ ਗੱਡੀ ਲਵਾਈ ਹੈ, ਦੋ ਗੱਡੀਆਂ ਮੇਰੇ ਬੱਚੇ ਦੇ ਪਿੱਛੇ ਲਾਏ।
ਕੱਲ ਮੇਰੇ ਭਾਈ ਦੇ ਪਿੱਛੇ ਗੱਡੀ ਲਾਈ ਸੀ ਮੁੰਡਿਆਂ ਨੇ, ਮਸਾਂ ਆਏ ਨੇ ਉਹ ਰਾਤ ਨੂੰ।
ਹਾਂਜੀ,
ਗੱਡੀ ਉਹਨਾਂ ਨੇ ਹਸਪੀਟਲ 'ਚੋਂ ਪਿੱਛੇ ਲਾ ਲਈ ਸੀਗੀ।
ਅਜੇ ਤੱਕ ਕੋਈ ਬੰਦਾ ਨਹੀਂ ਚੱਕਿਆ ਇਹਨਾਂ ਨੇ।
ਠੀਕ ਹੈ। ਪੁਲਿਸ ਨਾਲ ਸਰ, ਜਿਹੜੇ ਮੁੰਡੇ ਦੀ ਡੈਥ ਹੋਈ ਆ, ਕੀ ਕਾਰਨ ਨੇ ਜੀ? ਕਿਸ ਦੇ ਨਾਲ ਉਹਦੀ ਲੜਾਈ ਹੋਈ ਸੀ ਕੁਝ?
ਹਾਂਜੀ, ਇਹ ਹਫ਼ਤਾ ਕੁ ਪਹਿਲਾਂ ਲੜਾਈ ਝਗੜਾ ਹੋਇਆ ਸੀਗਾ ਇਹ ਲੜਕੇ ਦਾ, ਹਰਪ੍ਰੀਤ singh ਦਾ, ਔਰ ਇਹਨੂੰ ਪੰਜ ਛੇ ਜਣੇ ਨੇ ਰਲ ਕੇ ਇੱਥੇ ਕੁੱਟਿਆ ਸੀਗਾ। ਸੱਟਾਂ ਲੱਗੀਆਂ ਸੀਗੀਆਂ, ਕਾਫੀ ਸੱਟਾਂ ਲੱਗੀਆਂ ਸੀ ਅਤੇ ਅਮਰ ਹੋਸਪਿਟਲ ਜਿਹੜਾ ਹੈਗਾ ਜੇਰੇ ਇਲਾਜ ਸੀਗਾ ਇਹ। ਤਾਂ ਉਹਦੀ ਮਦਰ ਦੇ ਬਿਆਨ 'ਤੇ ਅਸੀਂ ਜਿਹੜਾ ਹੈਗਾ 6 ਬੰਦਿਆਂ ਦੇ ਖਿਲਾਫ 307 ਦੇ ਅਧੀਨ ਜਿਹੜਾ ਪਰਚਾ ਦਰਜ ਕੀਤਾ ਸੀਗਾ ਔਰ ਉਹਦੀ ਕੱਲ੍ਹ ਡੈਥ ਹੋ ਗਈ ਹੈ, ਜਿਹਦੇ ਵਿੱਚ ਅਸੀਂ ਧਾਰਾ 302 ਦਾ ਵਾਧਾ ਕੀਤਾ ਅਤੇ ਫਰਦਰ ਇਹਦੀ ਤਫਤੀਸ਼ ਕਰ ਰਹੇ ਹਾਂ।
ਕਾਰਨ ਪਤਾ ਲੱਗਿਆ ਜੀ ਲੜਾਈ ਦਾ?
ਤੇ ਫਿਲਹਾਲ ਕੋਈ ਕਾਰਨ ਦਾ ਪਤਾ ਨਹੀਂ ਲੱਗਿਆ ਹੈਗਾ ਜੀ, ਕਿਉਂਕਿ ਜਿਹੜਾ ਲੜਕਾ ਹੈ ਉਹ ਲੜਾਈ ਝਗੜੇ ਤੋਂ ਬਾਅਦ, ਸੱਟਾਂ ਲੱਗਣ ਤੋਂ ਬਾਅਦ ਉਦੋਂ ਤੋਂ ਹੀ ਕੋਮਾ 'ਚ ਸੀਗਾ ਅਤੇ ਦੋਸ਼ੀਆਂ ਦੀ ਜਿਹੜੀ ਅਰੈਸਟ ਹੈ ਉਹ ਤੋਂ ਬਾਅਦ ਫਰਦਰ ਤਫਤੀਸ਼ ਤੋਂ ਬਾਅਦ ਜਿਹੜਾ ਹੈਗਾ ਕਾਰਨਾਂ ਦਾ ਪਤਾ ਲੱਗੂਗਾ ਕਿ ਕੀ ਕਾਰਨ ਕਰਕੇ ਜਿਹੜਾ ਝਗੜਾ ਹੋਇਆ ਅਤੇ ਉਹਦੀ ਕੁੱਟਮਾਰ ਕੀਤੀ ਗਈ ਹੈ।
ਇਹ ਕੰਮ ਕੀ ਕਰਦਾ ਸੀ ਜੀ ਲੜਕਾ ਇਹ?
ਕੰਮਕਾਰ ਤਾਂ ਜਿਵੇਂ ਪਰਿਵਾਰ ਦੇ ਕਹਿਣ ਅਨੁਸਾਰ ਮਤਲਬ ਘਰ ਹੀ ਸੀਗਾ ਜਾਂ ਜਿੰਮ ਵਗੈਰਾ ਲਾਉਂਦਾ ਸੀ, ਜਿੰਮ ਦੀ ਟ੍ਰੇਨਿੰਗ ਦਿੰਦਾ ਸੀਗਾ ਇਹ।
ਇਹ ਹੁਣ ਕਿਹਨਾਂ ਕਿਹਨਾਂ ਦੇ ਖਿਲਾਫ ਜਿਹੜਾ ਪਹਿਲਾਂ ਮਾਮਲਾ ਦਰਜ ਕੀਤਾ ਗਿਆ ਸੀਗਾ ਜੀ?
ਇਹਦੇ ਵਿੱਚ ਪੰਜ ਛੇ ਬੰਦੇ ਨੇ ਜੀ। ਬਲਵਿੰਦਰ ਧਨੋਆ ਨਾਮ ਦਾ ਵਿਅਕਤੀ ਹੈ, ਸਿਕੰਦਰ ਹੈਗਾ ਇੱਕ ਮੁੰਡਾ, ਠੁੱਲੀ ਹੈ, ਹੈਰੀ ਹੈਗਾ, ਦੋ ਮੁੰਡੇ, ਮਤਲਬ ਇੱਕ ਸੋਨੀ ਨਾਂ ਦਾ ਮੁੰਡਾ ਖੇੜੀ ਕੌੜੀਆਂ ਪਿੰਡ ਦੇ ਹੈਗੇ ਨੇ ਇਹ। ਹਾਂਜੀ।
ਇਹ ਲੜਾਈ ਕਿੱਥੇ ਹੋਈ ਸੀ ਜੀ ਇਹ?
ਇਹ ਆਪਣੇ ਪਾਰਵਤੀ ਖੋਖੇ ਦੇ ਨਜ਼ਦੀਕ ਹੋਈ ਹੈ ਲੜਾਈ।
ਠੀਕ ਹੈ। ਇਹ ਡੈਥ ਹੁਣ ਰਾਤੀ ਹੋ ਗਈ ਜੀ?
ਡੈਥ ਕੱਲ੍ਹ ਹੋਈ ਹੈ ਜੀ, 4 ਕੁ ਵਜੇ ਦੇ ਕਰੀਬ ਸਾਨੂੰ ਜਿਹੜਾ ਹੈਗਾ ਮੈਸੇਜ ਆਇਆ ਉੱਥੋਂ ਹਸਪੀਟਲ ਤੋਂ ਵੀ ਡੈਥ ਹੋ ਗਈ ਹੈ।
ਅੱਛਾ ਜੀ। ਇਹ ਗ੍ਰਿਫਤਾਰੀ ਹੋਈ ਜੀ ਕਿਸੇ ਦੀ?
ਗ੍ਰਿਫਤਾਰੀ ਲਈ ਰੇਡਾਂ ਕੱਲ੍ਹ ਤੋਂ ਹੀ ਜੀ ਜਾਰੀ ਨੇ ਅਤੇ ਟੀਮਾਂ ਬਣਾ ਕੇ, ਵੱਖ ਵੱਖ ਟੀਮਾਂ ਬਣਾ ਕੇ ਅਸੀਂ ਭੇਜੀਆਂ ਹੋਈਆਂ ਨੇ। ਜਲਦੀ ਹੀ ਜਿਹੜੇ ਦੋਸ਼ੀ ਸਾਰੇ ਜਿਹੜੇ ਅਰੈਸਟ ਹੋ ਜਾਣਗੇ।
ਕੁੱਲ ਕਿੰਨੇ ਸੀਗੇ ਇਹ 'ਚ ਅਕਿਊਜ਼ਡ ਜਿਹੜੇ ਸੀਗੇ ਪਰਸਨ?
ਅਕਿਊਜ਼ਡ ਬਾਏ ਨੇਮ ਜਿਹੜੇ ਹੈਗੇ ਨੇ ਪੰਜ ਪਰਸਨ ਨੇ ਜੀ ਇਹਦੇ ਵਿੱਚ।